ਸਫਾਈ ਤਾਂ ਇਹਦੀ ਹੋਈ ਨਹੀਂ ਜੀ, 30 33 ਸਾਲ ਪਹਿਲਾਂ ਸਫਾਈ ਹੋਈ ਤੀ ਜੀ ਇਹਦੀ। 1993 ਚ ਇਹਦੀ ਸਫਾਈ ਹੋਈ ਤੀ ਜੀ, ਉਦੋਂ ਬਾਅਦ ਕੋਈ ਇਹਦੀ ਸਫਾਈ ਨਹੀਂ ਹੋਈ ਹੈਗੀ। ਦਰਖਤ ਗਿਰੇ ਪਏ ਨੇ, ਬੰਦ ਹੋਇਆ ਪਿਆ ਸਾਰਾ।
ਮੌਸਮ ਵਿਭਾਗ ਨੇ ਤਾਂ ਅਲਰਟ ਕੀਤਾ ਕਿ ਹਜੇ ਆਉਣ ਵਾਲੇ ਦਿਨਾਂ 'ਚ ਬਾਰਿਸ਼ ਭਾਰੀ।
ਅਬਰ ਇਹਦਾ ਹੁਣ ਸਰਕਾਰਾਂ ਨੂੰ ਚਾਹੀਦਾ ਜੀ, ਅਸੀਂ ਤਾਂ ਰੋਸ ਹੀ ਕਰ ਸਕਦੇ ਹਾਂ। ਸਰਕਾਰਾਂ ਨੂੰ ਚਾਹੀਦਾ ਹੈ ਇਹਦੀ ਸਫਾਈ ਕਰਾਈ ਜਾਵੇ ਜੀ।
ਡਰੇਨ ਵਿਭਾਗ ਕਹਿੰਦਾ ਅਸੀਂ ਸਫਾਈ ਕਰਾ ਦੇ।
ਬਿਲਕੁਲ ਨਹੀਂ ਕਰਾਈ ਜੀ, ਕਿਤੇ ਦਿਖਾ ਦੇਣ ਜੀ, ਰਿਕਾਰਡ ਦਿਖਾ ਦੇਣ ਕਿਤੇ ਵੀ ਸਫਾਈ ਹੋਈ ਵੀ ਹੈ ਇਹਦੀ। 1993 ਦੀ ਹੋਈ ਵੀ ਆ, ਉਦੋਂ ਬਾਅਦ ਕੋਈ ਸਫਾਈ ਨਹੀਂ ਹੋਈ।
ਇਹ 'ਚ ਕੀ ਨਾਲ ਕੀ ਕੀ ਆ ਰਿਹਾ, ਪਾਣੀ ਦੇ ਨਾਲ ਕੀ ਕੀ ਆ ਰਿਹਾ?
ਪਾਣੀ ਦੇ ਨਾਲ ਗੰਦੀ ਬੂਟੀ ਆ ਰਹੀ ਹੈ ਜੀ, ਦਰਖਤ, ਕੰਡੇ ਕੁੰਡੇ, ਬੇਲਾਂ, ਬਹੁਤ ਕੁਛ ਆ ਰਿਹਾ ਜੀ।
ਹੁਣ ਕੀ ਤੁਹਾਡੀ ਮੰਗ ਹੈ ਜੀ?
ਮੰਗ ਤਾਂ ਇਹੀ ਹੈ ਜੀ, ਇਹਦੀ ਸਫਾਈ ਕੀਤੀ ਜਾਵੇ। ਜਿਹੜੇ ਹੁਣ ਕਿਸਾਨਾਂ ਦੀਆਂ ਫਸਲਾਂ ਮਰ ਜਾਂਦੀਆਂ ਨੇ, ਫੇਰ ਬਥੇਰੇ ਆ ਜਾਂਦੇ ਨੇ ਇੱਥੇ ਫੋਟੋਆਂ ਖਿਚਾਉਣ ਵਾਸਤੇ। ਹੁਣ ਕੋਈ ਨਹੀਂ ਸਾਡੀ ਸਾਰ ਲੈਂਦਾ ਹੈਗਾ।
ਕੈਂਸਰ ਦਾ ਕਾਰਨ ਵੀ ਬਣਦਾ?
ਹਾਂਜੀ ਹਾਂ, ਗੰਦਾ ਪਾਣੀ ਆ ਰਿਹਾ ਜਦੋਂ ਪਿੰਡਾਂ 'ਚ ਵੜਦਾ ਜੀ ਆ ਕੇ। ਆ ਨਾਲ ਹਸਨਪੁਰ ਪਿੰਡ ਆ ਜੀ, ਤੁੰਗਾ ਪਿੰਡ ਆ।
ਜਿਹੜੇ ਆ ਨੇੜੇ ਤੇੜੇ ਵਾਲੇ ਬੋਰ ਨੇ ਜੀ, ਬੋਰਾਂ 'ਚ ਤਕਰੀਬਨ ਸਾਰਾ ਪਾਣੀ ਪੈ ਰਿਹਾ ਜੀ ਉਹ।
ਕਿਹੜੇ ਬੋਰ ਨੇ?
ਜਿਹੜੇ ਆਪਣੇ ਬੋਰ ਨੇ ਜੀ ਖੇਤਾਂ ਵਾਲੇ, ਉਹਨਾਂ 'ਚ ਤਕਰੀਬਨ ਸਾਰਿਆਂ 'ਚ ਪਾਣੀ ਪੈ ਗਿਆ ਜੀ ਇਹ ਗੰਦਾ। ਉਹਨਾਂ 'ਚ ਹੁਣ ਜਦੋਂ ਤੁਸੀਂ ਪਾਣੀ ਦਾ ਮੋਟਰ ਚੱਲੂ, ਤੁਸੀਂ ਪਾਣੀ ਪੀ ਕੇ ਦੇਖੋ, ਉਹਦੇ 'ਚੋਂ ਸਮੈਲ ਆਉਂਦੀ ਹੈ ਜੀ ਗੰਦੀ। ਉਹ ਅੱਧੇ ਤੋਂ ਜ਼ਿਆਦਾ ਬੋਰ ਤਕਰੀਬਨ ਖੜ ਚੁੱਕੇ ਨੇ ਜੀ। ਸਾਨੂੰ ਹੁਣ ਨਵੇਂ ਬੋਰ ਕਰਾਉਣੇ ਪੈ ਗਏ ਜੀ ਇਸ ਚੀਜ਼ ਪਿੱਛੇ।
ਅੱਛਾ।
ਹੁਣ ਪ੍ਰਸ਼ਾਸਨ ਇਸ ਚੀਜ਼ ਤੇ ਕੋਈ ਗੌਰ ਨਹੀਂ ਕਰ ਰਿਹਾ ਜੀ। ਐਂਡ ਤੇ ਆ ਕੇ ਜਦੋਂ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ, ਫੇਰ ਆ ਕੇ ਬਥੇਰਾ ਕਹਿ ਦਿੰਦੇ ਨੇ ਜੀ ਪਹਿਲਾਂ ਨਹੀਂ ਤੁਸੀਂ ਦੱਸਿਆ। ਹੁਣ ਜਦੋਂ ਅਸੀਂ ਪਹਿਲਾਂ ਕਹਿ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ, ਕੋਈ ਸੁਣ ਨਹੀਂ ਰਹੀ ਸਾਡੀ।
ਅਸੀਂ ਫੋਰੈਸਟ ਵਿਭਾਗ ਕੋਲੇ ਗਏ ਤੇ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਦਰਖਤ ਆਪਦੇ ਚੱਕ ਲਓ। ਉਹ ਡਰੇਨ ਵਿਭਾਗ ਵਾਲਿਆਂ ਦੇ ਸਿੱਟੀ ਜਾਂਦੇ ਨੇ, ਕਹਿੰਦੇ ਜੀ ਉਹ ਚੱਕਣਗੇ। ਡਰੇਨ ਵਿਭਾਗ ਵਾਲੇ ਕਹਿੰਦੇ ਜੀ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ।
ਜੇ ਕੋਈ ਦਰਖਤ ਵੱਢ ਜਾਂ ਦਰਖਤ ਤੁਸੀਂ ਇੱਥੋਂ ਵਿੱਚੋਂ ਚੱਕ ਰਹੇ ਹੋ, ਫਿਰ ਪਰਚਾ ਦਰਜ ਹੁੰਦਾ।
ਸਾਡੀ ਕੋਈ ਸੁਣਵਾਈ ਨਹੀਂ ਹੋਈ। ਹਾਂਜੀ, ਫਿਰ ਸਾਡੇ ਤੇ ਪਰਚਾ ਕਰ ਦਿੰਦੇ ਨੇ। ਸਾਨੂੰ ਕਹਿੰਦੇ ਤੁਸੀਂ ਆਪਣੇ ਆਪ ਬਾਹਰ ਕੱਢ ਦਿਓ, ਪਰ ਅਸੀਂ ਆਪਣੇ ਆਪ ਬਾਹਰ ਕੱਢ ਨਹੀਂ ਸਕਦੇ ਜੀ, ਕਿਉਂਕਿ ਫਿਰ ਸਾਡੇ ਤੇ ਪਰਚਾ ਕਰਦੇ ਨੇ।
ਪਿਛਲੇ ਸਾਲ ਵੀ ਨੁਕਸਾਨ ਹੋਇਆ ਫਸਲਾਂ ਦਾ ਜਦੋਂ ਭਾਰੀ ਬਾਰਿਸ਼ ਆਈ?
ਹਾਂ ਜੀ, ਬਹੁਤ ਨੁਕਸਾਨ ਹੋਇਆ ਜੀ, ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਜੀ ਬਹੁਤ।
ਕਿੰਨੇ ਪਿੰਡਾਂ ਤੱਕ ਮਾਰ ਕਰਦਾ ਹੈ?
ਇਹ ਜੀ ਆ ਲਵੇ ਛਿੰਟਾਂ ਵਾਲਾ, ਤੁੰਗਾ, ਹਸਨਪੁਰ ਤੇ ਅਲੀਪੁਰ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਬਾਹਰ ਨਿਕਲ ਜਾਂਦਾ ਚੋਆ ਇੱਥੋਂ।
ਹੁਣ ਤੁਹਾਡੀ ਕੀ ਮੰਗ ਹੈ ਜੀ ਲਾਸਟ?
ਹੁਣ ਸਾਡੀ ਮੰਗ ਹੈ ਜੀ, ਜਿਹੜੇ ਦਰਖਤ ਨੇ ਮੌਕੇ ਤੇ ਹੁਣ ਇਹ ਬਾਹਰ ਕੱਢੇ ਜਾਣ, ਬਹੁਤ ਜ਼ਿਆਦਾ ਦਰਖਤ ਵਿੱਚ ਪਿਆ ਹੈਗਾ। ਤੇ ਸਫਾਈ ਜੇ ਕਰ ਸਕਦੇ ਨੇ ਤਾਂ ਹੁਣ ਕਰ ਦੇਣ, ਕਿਉਂਕਿ ਹੁਣ ਫੇਰ ਮੌਸਮ ਦਾ ਬਾਰਿਸ਼ ਦਾ ਟਾਈਮ ਸ਼ੁਰੂ ਹੋ ਗਿਆ। ਛੋਟੀਆਂ ਮਸ਼ੀਨਾਂ ਇੱਥੇ ਕੰਮ ਨਹੀਂ ਕਰਦੀਆਂ ਜੀ, ਵੱਡੀ ਮਸ਼ੀਨ ਦਾ ਕੰਮ ਹੈ ਜੀ ਇਹ।
ਠੀਕ ਹੈ ਜੀ।
ਚਲੋ ਬਸ।
ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਦੇਖੋ ਜੀ, ਸਾਡੇ ਇੱਥੇ ਅਸੀਂ ਤੁੰਗਾ ਜਿਹੜਾ ਹਸਨਪੁਰ ਦਾ ਇਹ ਪੁਲ ਆ, ਇਹ ਚੋਏ ਦੇ ਸਰਹੰਦ ਚੋਅ ਦੇ ਅਸੀਂ ਪੁਲ ਤੇ ਖੜੇ ਆ। ਇੱਥੇ ਪਹਿਲੀ ਬਰਸਾਤ ਪ੍ਰੀ ਮੌਨਸੂਨ ਦੀ ਹੋਈ ਆ। ਇਹ ਪਹਿਲੀ ਬਾਰਿਸ਼ ਦੇ ਵਿੱਚ ਹੀ ਇਹ ਪੁਲ ਸਾਰੇ ਖੁੱਲ ਗਏ। ਜਿਹੜੀ ਹਿਸਾਬ ਓਵਰਫਲੋ ਇਹ ਪਹਿਲੀ ਬਾਰਿਸ਼ ਤੇ ਹੋ ਗਿਆ। ਇਹਦੇ ਵਿੱਚ ਹਜ਼ਾਰਾਂ ਹੀ ਦਰਖਤ ਗਿਰਿਆ ਪਿਆ ਸਰਹੰਦ ਚੋਅ ਦੇ ਵਿੱਚ। ਇਹਦੀ ਕੋਈ ਸਫਾਈ ਨਹੀਂ ਕਰ ਰਿਹਾ ਪ੍ਰਸ਼ਾਸਨ। ਪਿਛਲੇ ਲੰਮੇ ਸਮੇਂ ਤੋਂ ਵੀ 33 ਸਾਲ ਹੋ ਗਏ ਇਹਦੀ ਸਫਾਈ ਹੋਈ ਨੂੰ। ਸੰਨ 93 ਦੇ ਵਿੱਚ ਸਫਾਈ ਹੋਈ ਸੀ। ਉਦੋਂ ਬਾਅਦ ਮੁੜ ਕੇ ਕਿਸੇ ਵੀ ਸਰਕਾਰ ਨੇ ਕੋਈ ਇਹਦੀ ਸਫਾਈ ਨਹੀਂ ਕਰਾਈ। ਹਰੇਕ ਵਾਰ ਜਦੋਂ ਵੀ ਸਾਡੇ ਫਸਲਾਂ ਮਰ ਜਾਂਦੀਆਂ ਨੇ, ਫਿਰ ਮੁਆਵਜ਼ੇ ਦੇਣ ਜ਼ਰੂਰ ਆ ਜਾਂਦੇ ਨੇ, ਕਿਸੇ ਨੂੰ ਦੇਤਾ, ਕਿਸੇ ਕੋਈ ਰਹਿ ਗਿਆ, ਬਾਕੀ ਮਾੜਾ ਮੋਟਾ। ਜੇ ਉਹੀ ਪੈਸਾ ਇਹ ਫੰਡਾਂ ਦਾ ਇਹਨੂੰ ਪਟਾਇਆ ਜਾਵੇ, ਇਹਦੇ ਦਰਖਤ ਚੁਕਾਏ ਜਾਣ, ਸਫਾਈ ਕੀਤੀ ਜਾਵੇ, ਬੇਲਾਦ ਕਢਾਏ ਜਾਵੇ, ਤਾਂ ਬਹੁਤ ਜਿਵੇਂ ਕਿਸਾਨਾਂ ਦਾ ਇੱਥੋਂ ਜਿਹੜਾ ਨੁਕਸਾਨ ਆ ਉਹ ਬਚ ਸਕਦਾ।
ਕਿੰਨੇ ਪਿੰਡਾਂ ਨੂੰ ਇਹ ਜਿਹੜਾ ਚੋਆ ਮਾਰ ਕਰਦਾ ਹੈ?
ਇਹ ਸਾਡੇ ਘੱਟੋ ਘੱਟ ਜੀ ਦਰਜਨ ਪਿੰਡ ਨੇ ਇਹ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਥੇ ਕਿੰਨਾ ਕੁ ਨੁਕਸਾਨ ਹੁੰਦਾ ਵਾ? ਇੱਕ ਮਿੰਟ ਵੀਰੇ, ਇੱਕ ਮਿੰਟ। ਕਿੰਨੇ ਟਾਈਮ ਤੋਂ ਆ ਵੀ ਲੋਕ ਹੁਣ ਧਰਨਾ ਦੇਣ ਲਈ ਮਜਬੂਰ ਨੇ?
ਇਹ ਸਮੱਸਿਆ ਤਾਂ ਜੀ ਬਹੁਤ ਜ਼ਿਆਦਾ ਪੁਰਾਣੀ ਆ। 1993 ਤੋਂ ਬਾਅਦ ਜਿਹੜਾ ਇਹ ਚੋਆ, ਸਰਹੰਦ ਚੋਆ, ਇਹਦੀ ਕਦੇ ਵੀ ਸਫਾਈ ਨਹੀਂ ਹੋਈ। ਇੱਕ ਨਾਲ ਸਾਡੇ ਮੋਹਲਗੋਰਾ ਡਰੇਨ ਆਉਂਦਾ, ਇਹ ਦੋਨੇ ਆ ਕੇ ਉਰੇ ਇਕੱਠੇ ਹੁੰਦੇ ਆ ਸਾਡੇ ਪਿੰਡਾਂ 'ਚ। ਇਹ ਦੋਨੇ ਇਕੱਠੇ ਹੁੰਦੇ ਆ, ਬਹੁਤ ਭਾਰੀ ਵੱਡੇ ਪੱਧਰ ਤੇ ਨੁਕਸਾਨ ਹੁੰਦਾ। ਇਸ ਵਾਰ ਤਾਂ ਉਹ ਮੋਹਲਗੋਰਾ ਡਰੇਨ ਦੀ ਵੀ ਸਫਾਈ ਨਹੀਂ ਹੋਈ। ਇਹ ਲੋਕਾਂ ਦੀ ਮੰਗ ਬਿਲਕੁਲ ਜਾਇਜ਼ ਆ। ਅਸੀਂ ਵੀ ਐਮਐਲਏ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਉਹ ਜਲਦੀ ਉਹ ਕਹਿੰਦੇ ਨੇ ਵੀ ਅਸੀਂ ਮਸ਼ੀਨ ਸਰਕਾਰੀ ਲਵਾ ਕੇ ਜਲਦੀ ਸਾਫ਼ ਸਫਾਈ ਕਰਾਵਾਂਗੇ। ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਆ, ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਆ। ਐਸਡੀਓ ਸਾਹਿਬ ਕਹਿੰਦੇ ਵੀ ਇਹਦੀ ਸਰਹੰਦ ਚੋਅ ਦੀ ਸਫਾਈ ਅੱਗੇ ਹੁੰਦੀ ਰਹੀ ਆ, ਲੇਕਿਨ ਕਾਗਜ਼ਾਂ 'ਚ ਹੁੰਦੀ ਰਹੀ ਹੋਊਗੀ, ਕਦੇ ਨਹੀਂ ਹੋਈ ਇਹ। ਮੇਰੀ ਸੁਰਤ 'ਚ 1993 'ਚ ਮੈਂ ਉਸ ਟਾਈਮ ਵੀ ਮੇਰੀ 14-15 ਸਾਲ ਦੀ ਉਮਰ ਸੀ। ਉਸ ਟਾਈਮ ਤੋਂ ਬਾਅਦ ਮੈਂ ਕਦੇ ਉਰੇ ਸਫਾਈ ਹੁੰਦੀ ਨਹੀਂ ਦੇਖੀ।
ਮੌਨਸੂਨ ਤਾਂ ਹੁਣ ਸਿਰ ਤੇ ਆ ਗਿਆ, ਜਦ ਬਾਰਿਸ਼ ਪੈ ਗਈ ਫਿਰ ਤਾਂ ਖੇਤਾਂ ਵਿੱਚ ਹੀ ਜਾਊਗਾ ਪਾਣੀ।
ਬਿਲਕੁਲ ਜੀ, ਮੌਸਮ ਸਿਰ ਤੇ। ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਇਹਨਾਂ ਦੀ ਸਫਾਈ ਕਰਾਈ ਜਾਵੇ। ਮੈਂ ਪਰਸਨਲੀ ਵੀ ਜਾ ਕੇ ਮਿਲਦਾ ਤੇ ਮੈਂ ਕਿਹਾ ਵੀ ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ ਨੇ ਪ੍ਰਸ਼ਾਸਨ ਨਾਲ ਗੱਲ ਵੀ ਕੀਤੀ ਹੈ। ਉਹ ਜਲਦੀ ਕਹਿੰਦੇ ਵੀ ਅਸੀਂ ਇਹਦੀ ਸਫਾਈ ਦਾ ਕੰਮ ਆਰੰਭ ਰਹੇ ਹਾਂ। ਐਤਕੀ ਥੋੜ੍ਹਾ ਜਿਹਾ ਲੇਟ ਹੋ ਗਿਆ, ਇਸ ਕਰਕੇ ਅਸੀਂ ਸਰਕਾਰ ਵੱਲੋਂ
ਮਰ ਗਿਆ ਸੀ ਕਿੱਲਾ।
प्रॉपर्टी बेचने और खरीदने के लिए संपर्क करें फेयर डील प्रॉपर्टीज।